ਲੁਧਿਆਣਾ ਦੇ ਟੀਪਾ থানা ਖੇਤਰ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਦੇ ਕਿ ਮੁਲਜ਼ਮ ਨਸ਼ੇ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਅੱਜ ਐਸਆਈ ਇੰਦਰਜੀਤ ਸਿੰਘ ਉਸ ਨੂੰ ਮੈਡੀਕਲ ਚਾਂਚ ਲਈ ਸਿਵਲ ਹਸਪਤਾਲ ਲੈ ਕੇ ਗਏ ਜਦ ਕੈਦੀ ਪੁਲਿਸ ਸਿਰਾਸਤ ਵਿੱਚੋਂ ਫਰਾਰ ਹੋ ਗਿਆ ਇਸ ਘਟਨਾ ਨੇ ਹਸਪਤਾਲ ਦੇ ਵਿੱਚ ਹੜਕੰਪ ਮਚਾ ਦਿੱਤਾ ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਤਲਾਸ਼ੀ ਦੇ ਦੌਰਾਨ ਮੁਲਜ਼ਮ ਨੂੰ ਫੜ ਲਿਆ ਗਿਆ ਗ੍ਰਿਫਤਾਰ ਮਲਸੰਦੀਪ ਅਸ਼ਾਤ ਸੌਰਵ ਦੇ ਬੱਚੇ ਹੋਈ ਹੈ ਐਸਆਈ ਨੇ ਦੱਸਿਆ ਕਿ ਮਲਜ਼ਮ ਨੂੰ ਐਨਜੀਪੀਐਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਮੈਡੀਕਲ ਜਾਂਚ ਤੋਂ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਸੀ ਮਲਜ਼ਮ ਨੂੰ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸਰ ਕੀ ਨਾਮ ਹੈ ਜੀ ਮੇਰਾ ਨਾਮ ਐਸਿੰਦਰ ਸਿੰਘਾ ਜੀ ਥਾਣੇ ਤੇ ਬਿਠਾਏਗੇ ਅੱਛਾ ਸਰ ਇਹ ਕੋਈ ਆਇਆ ਜਿਹੜਾ ਲਿਆਂਦਾ ਹੈ ਮੰਨਦਾ ਕਿਸ ਮਾਮਲੇ ਵਿੱਚ ਲਿਆਂਦਾ ਇਹ ਐਂਡੀਪੀ ਸੈਕਟਰ ਚ ਆਇਆ ਇਹਦੇ ਮੁਕਤਮ ਦਾ ਅਰਜਾ ਗੋਲੀਆਂ ਮੇਰੇ ਤਾਂ ਫੜੀਆਂ ਸੀਗੀਆਂ ਠੀਕ ਹੈ ਸਰ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਇਸ ਵੱਲ ਹਸਪਤਲ ਤੋਂ ਨਹੀਂ ਨਹੀਂ ਜੀ ਪਾਸ ਮਾਰ ਮਾਰ ਤੋਂ ਪਾਟਿਕਣੋਂ ਦੇ ਮੈਂ ਉੱਤੇ ਮਾਰਾ ਪਾਸ ਹੋ ਗਈ ਤੁ ਭੱਜਣ ਦੀ ਕੋਸ਼ਿਸ਼ ਕੀਤੀ ਨਾਲੇ ਪੜ ਗਈ ਇਹ ਮੋਲੇ ਸਾਈਡ ਤੇ ਹੋ ਗਿਆ ਸੀਗਾ ਮਾਰਾ ਸਾਈਡ ਤੇ ਇਹ ਹਸਪਤਲ ਦੇ ਬਾਹਰੋਂ ਲੱਗਿਆ ਕੰਦਰੀ ਲੱਗਿਆ ਅੰਦਰੋਂ ਲੱਗਿਆ ਜੀ ਠੀਕ ਹੈ ਤੇ ਇਹ ਇਹ ਇਹਦੇ ਨਾਲ ਹੋਰ ਵੀ ਸਾਥੀ ਸੀਗੇ ਜਾਂ ਇਕੱਲਾ ਹੀ ਸੀਗਾ ਇਕੱਲਾ ਹੀ ਹੈ ਜੀ ਇਹਦੀ ਲੱਤ ਪਲਸਟਰ ਪੋਸੇ ਦਿੱਤਾ ਜੀ ਤੇ ਲੱਗਿਆ ਛੱਟ ਪਹਿਲਾਂ ਪੁਰਾਣੀ ਛੱਟ ਲੱਗੀ ਹੋਈ ਆ ਤੇ ਪਲਸਟਰ ਦਿੱਤਾ ਹੁਣ ਕੀ ਕਰਨ ਲਈ ਲੈ ਤੁਸੀਂ ਇਹਦਾ ਮਾਮਲਾ ਦਰਕੀਤਾ ਜੀ ਠੀਕ ਹੈ ਜੀ ਹਾਂ ਜੀ